ਹੈਲੋ।
ਹਾਂਜੀ ਮਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਰ ਸਰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਇੱਕ ਹਾਂ, ਇੱਕ ਵਾਰ ਸਰ ਨਾ ਜੀ ਉੱਨੀ ਸੌ ਚੁਰਾਸੀ ਤੋਂ ਪਹਿਲਾਂ, ਘੱਲੂਘਾਰੇ ਤੋਂ ਪਹਿਲਾਂ,
ਹਾਂ ਹਾਂ
ਜਨਾਬ ਕੁਲਦੀਪ ਨਈਅਰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਆਏ ਸੀ ਜੀ।
ਹਾਂਜੀ, ਆਏ ਸੀ ਜੀ।
ਉਦੋਂ ਮੈਨੂੰ ਐਮ ਨਹੀਂ ਪਤਾ ਸੀ ਵੀ ਇਹ ਐਡੇ ਵੱਡੇ ਬੰਦੇ ਨੇ। ਉਹਨਾਂ ਨੇ ਮਤਲਬ ਜਿਹੜਾ ਮਤਲਬ ਆਰਟਸ ਐਡੀਟੋਰੀਅਮ ਸੀ, ਉਹਦੇ 'ਚ ਮਤਲਬ ਬੋਲੇ ਉਹ।
ਹਾਂ ਹਾਂ।
ਉਹਨਾਂ ਨੂੰ ਇੱਕ ਮਤਲਬ ਟ੍ਰੇਡ ਯੂਨੀਅਨ ਦਾ ਲੀਡਰ ਸੀ, ਉਹਨਾਂ ਨੇ ਕੌਰ ਸਿੰਘ ਨੇ ਕੋਈ ਕੁਐਸਚਨ ਕਰਤਾ ਵੀ ਸਾਡੇ ਲੋਕ ਗੁੱਗਾ ਮਾੜੀ ਤੇ ਜਾਂਦੇ ਨੇ, ਸਾਡੇ ਲੋਕ ਇੱਥੇ ਜਾਂਦੇ ਨੇ, ਨੈਣਾ ਦੇਵੀ ਤੇ ਜਾਂਦੇ ਨੇ, ਸਾਡੇ ਲੋਕ ਗੋਪਾਲ ਮੋਚਨ ਜਾਂਦੇ ਨੇ, ਇੱਥੇ ਦੰਗੇ ਨਹੀਂ ਹੋ ਸਕਦੇ।
ਹਾਂ ਹਾਂ।
ਉਹ ਉਹਨਾਂ ਨੂੰ ਕਹਿੰਦੇ ਵੀ ਬੇਟੇ ਤੇਰੀ ਉਮਰ ਕਿੰਨੀ ਹੈ?
ਹਾਂ।
ਉਹ ਕਹਿੰਦੇ ਚੱਲ ਉਮਰ ਤਾਂ ਛੱਡ, ਤੂੰ ਐਂ ਦੱਸ ਉੱਨੀ ਸੌ ਸੰਤਾਲੀ ਵੇਲੇ ਤੂੰ ਕਿੰਨੇ ਟਾਈਮ ਦਾ ਸੀ?
ਹਾਂ।
ਕਹਿੰਦਾ ਮੈਂ ਤਾਂ ਹੈ ਨਹੀਂ ਸੀ। ਕਹਿੰਦਾ ਫਿਰ ਤੈਨੂੰ ਕੀ ਪਤਾ ਹੈ
ਹਾਂ
ਵੀ ਇਹ ਕੀ ਗੱਲਾਂ ਹੁੰਦੀਆਂ ਨੇ।
ਹੂੰ ਹੂੰ।
ਉਸੇ ਤਰ੍ਹਾਂ ਮੈਂ ਅੱਜ ਜਿਹੜੀ ਗੱਲ ਇਹਨੂੰ ਸੰਦਰਭ ਦੇ ਵਿੱਚ ਅੱਜ ਇਹ ਗੱਲ ਕਰਨ ਦਾ ਕੀ ਹੈ, ਜਿਹੜੀ ਇਹ ਦੋਨੇ ਸੀਟਾਂ ਨੇ ਜੀ, ਮਤਲਬ ਸਰਬਜੀਤ ਸਿੰਘ ਵਾਲੀ ਤੇ ਅੰਮ੍ਰਿਤਪਾਲ ਸਿੰਘ ਵਾਲੀ।
ਹੂੰ ਹੂੰ ਹੂੰ।
ਅੰਮ੍ਰਿਤਪਾਲ ਸਿੰਘ ਨੂੰ ਆਪਾਂ ਖਾਲਸਾ ਕਹਿੰਦੇ ਆ ਜੀ।
ਹੂੰ।
ਉਹਨੂੰ ਮੈਂ ਇੱਕ ਇੰਟਰਵਿਊ ਦੇ ਵਿੱਚ ਦੇਖਿਆ, ਉਹਨੂੰ ਪੁੱਛਿਆ ਗਿਆ ਤੁਸੀਂ ਦਾੜੀ ਰੰਗਦੇ ਹੋ? ਕਹਿੰਦਾ ਰੰਗਦਾ।
ਹੂੰ।
ਜਿਹੜਾ ਬੰਦਾ ਅੰਮ੍ਰਿਤਧਾਰੀ ਹੋ ਕੇ ਇੱਕ ਪੰਥ ਦਾ ਨੁਮਾਇੰਦਾ ਹੋ ਕੇ ਦਾੜੀ ਰੰਗਣੀ ਨਹੀਂ ਛੱਡ ਸਕਦਾ, ਹੋਰ ਉਹ ਸਾਡੇ ਵਾਸਤੇ ਕੀ ਕਰੂਗਾ ਜੀ? ਜਿੱਦੇ ਉਹਨੇ ਬੰਦੇ ਨੇ, ਜਿੱਦੇ ਉਹ ਐਮਪੀ ਬਣ ਗਿਆ ਸੀ, ਉਦੋਂ ਉਹਨੂੰ ਦਾੜੀ ਰੰਗਣੀ ਛੱਡ ਦੇਣੀ ਚਾਹੀਦੀ ਤੇ ਉੱਪਰ ਦੀ ਉਹਦੇ ਗਾਤਰਾ ਪਾਇਆ ਹੋਇਆ ਸੀ।
ਹੂੰ।
ਸਾਡੀ ਰਹਿਤ ਮਰਿਆਦਾ ਦੇ ਵਿੱਚ ਉਹਨੂੰ ਅਕਾਲ ਤਖਤ ਤੇ ਸੱਦਿਆ ਜਾ ਸਕਦਾ ਜੀ।
ਹੂੰ।
ਤੇ ਉਸੇ ਤਰ੍ਹਾਂ ਜੀ ਜਿਹੜੀ ਸਾਡੀ ਅੱਜ ਦੀ ਜਿਹੜੀ ਬੱਚੇ ਨੇ, ਜਿਨ੍ਹਾਂ ਨੇ ਉਹ ਜਿੱਥੇ ਆਏ ਨੇ ਜੀ, ਉਹਨਾਂ ਨੂੰ ਐ ਨਹੀਂ ਨਾ ਤਾਂ ਉਹਨਾਂ ਨੇ ਸਾਡਾ ਔਖਾ ਸਮਾਂ ਹੰਢਾਇਆ ਜੀ, ਨਾ ਔਖੇ ਸਮੇਂ ਦੇ ਉਹ ਪ੍ਰਤੱਖਦਰਸ਼ੀ ਨੇ ਜੀ।
ਹੂੰ। ਹੂੰ।
ਅੱਜ ਦੇ ਸਮੇਂ ਦੇ ਵਿੱਚ ਸਾਨੂੰ ਜਿਹੜੇ ਸਿੱਖ ਨੇ ਨਾ, ਸਿੱਖ ਕੁੱਟ ਖਾਣ ਵਾਸਤੇ ਨਹੀਂ ਜੰਮੇ ਹੋਏ ਹੈਗੇ।
ਹੂੰ।
ਇਹਨਾਂ ਨੂੰ ਬਹੁਤ ਫੂਕ ਫੂਕ ਕੇ ਪੈਰ ਧਰਨੇ ਚਾਹੀਦੇ ਨੇ ਜੀ।
ਹੂੰ।
ਕੌਣ ਪੰਥਕ ਹੈ, ਕੀ ਪੰਥਕ ਹੈ, ਕੀ ਹੋ ਰਿਹਾ, ਕੀ ਸਾਡੇ ਨਾਲ ਹੋ ਰਿਹਾ, ਸਾਨੂੰ ਬਹੁਤ ਮਤਲਬ ਬਹੁਤ ਸਾਨੂੰ ਸੋਚ ਸਮਝ ਕੇ ਚੱਲਣ ਦੀ ਲੋੜ ਹੈ ਜੀ।
ਹੂੰ।
ਸਾਨੂੰ ਬਿਲਕੁਲ ਟੈਕਟੀਕਲੀ, ਸਟ੍ਰੈਟਜੀਕਲੀ ਮੈਨੂਵਰਸ ਵਰਤਣੇ ਚਾਹੀਦੇ ਨੇ। ਸਾਨੂੰ ਕੰਧ 'ਚ ਟੱਕਰ ਨਹੀਂ ਮਾਰਨੀ ਚਾਹੀਦੀ।
ਓਕੇ।
ਜਿਵੇਂ ਪਹਿਲਾਂ ਇਹ ਗੱਲ ਕਹਿੰਦੇ ਨੇ ਵੀ ਉੱਨੀ ਸੌ ਸਤੱਤਰ ਵੇਲੇ ਜਦੋਂ ਐਮਰਜੈਂਸੀ ਲੱਗੀ ਸੀ, ਇੰਦਰਾ ਗਾਂਧੀ ਨੇ ਕਿਹਾ ਸੀ ਵੀ ਤੁਸੀਂ ਆਪਦੇ ਮਸਲੇ ਮੇਰੇ ਤੋਂ ਲੈ ਲਓ, ਮੇਰੇ ਤੋਂ ਸੁਲਝਾ ਲਓ, ਜਿਹੜਾ ਕੁਝ ਤੁਸੀਂ ਕਹਿੰਦੇ ਕਰ ਲਓ।
ਹੂੰ। ਹੂੰ।
ਅਸੀਂ ਇੱਕ ਉਹੀ ਜੇ ਅਸੀਂ ਕਹੀਏ ਆ ਬੈਲ ਮੁਝੇ ਮਾਰ ਵਾਲੀ ਗੱਲ ਨਹੀਂ ਕਰਨੀ ਚਾਹੀਦੀ।
ਹੂੰ।
ਜੇ ਉਹਦੇ ਉਹ ਮਸਲੇ ਸਮਝਾ ਲੈਣੇ ਚਾਹੀਦੇ ਤੇ ਜੀ, ਨਾ ਉੱਨੀ ਸੌ ਅਠੱਤਰ ਹੁੰਦਾ ਸੀ, ਨਾ ਚੁਰਾਸੀ ਹੁੰਦੀ ਸੀ, ਨਾ ਕੁਛ ਹੁੰਦਾ।
ਹੂੰ।
ਅੱਜ ਪੰਜਾਬ ਤੇ ਪੰਜਾਬ ਦੀ ਉਹ ਕੁਛ ਹੋਰ ਹੀ ਹੁੰਦੀ ਸੀ। ਸਾਨੂੰ ਬਹੁਤ ਸਮਝਦਾਰੀ ਨਾਲ ਚੱਲਣ ਦੀ ਲੋੜ ਹੈ ਜੀ।
ਮਿਹਰਬਾਨੀ।
ਅੱਖਾਂ ਮੀਚ ਕੇ ਚੱਲਣ ਦੀ ਸਾਨੂੰ ਲੋੜ ਨਹੀਂ ਹੈ।
ਮਿਹਰਬਾਨੀ, thank you.